ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗੇ ਹਾਂ ਹਨਾ ਵੀ ਚਾਹ ਇਸ ਤਰੀਕੇ ਨਾਲ ਬਣਾਉਣੀ ਆਪਾਂ ਵੀ ਨਾ ਤਾਂ ਤੇਜ਼ਾਬ ਬਣੂਗਾ ਤੇ ਚਾਹ ਟੇਸਟੀ ਵਾਕਿਆ ਬਹੁਤ ਜ਼ਿਆਦਾ। ਉਹ ਸਾਡੇ ਜੈਕ ਪੈਂਥਾਂ ਦਾ ਉਹਦਾ ਪਤਾ ਇਹਨਾਂ ਨੂੰ ਕੀ ਹੋ ਜਾਂਦਾ, ਆਪਸ ਵਿੱਚ ਹੀ ਲੱਗ ਜਾਂਦੇ। ਜਦੋਂ ਵੀਡੀਓ ਬਣਾਉਣੀ ਹੁੰਦੀ ਆ ਬਸ ਆਪਸ ਵਿੱਚ ਹੀ ਯੁੱਧ ਕਰਨ ਲੱਗ ਜਾਂਦੇ ਉਹ ਤਾਂ। ਦੇਖ ਲਓ, ਦੇਖ ਲਿਆ, ਤਿੰਨ ਜਣਿਆਂ ਦਾ ਯੁੱਧ ਚੱਲੀ ਜਾਂਦਾ। ਆਪ ਜੈਕ ਮੰਜੀ ਤੇ, ਦੋ ਥੱਲੇ ਟਾਈਗਰ ਪੈਂਥਰ ਥੱਲੇ ਆ। ਸਾਰੀ ਦਿਹਾੜੀ ਬਸ ਮੈਨੂੰ ਆਪਦੇ ਵਿੱਚ ਹੀ ਲਾਈ ਰੱਖਦੇ ਆ। ਤੇ ਚਲ ਕੋਈ ਨਾ, ਤੇ ਹੁਣ ਆਪਾਂ ਵੀਡੀਓ ਬਣਾਉਣ ਲੱਗੇ ਆ। ਅੱਜ ਆਪਾਂ ਤੁਹਾਨੂੰ ਦਿਖਾਈਏ ਕਿਵੇਂ ਬਣਾਉਣੀ ਆ। ਹਾਂਜੀ, ਆਪਾਂ ਕੀਪਰ ਰੱਖ ਲਿਆ। ਪਹਿਲਾਂ ਆਪਾਂ ਨਾ ਇੰਡਕਸ਼ਨ ਚੁੱਲ੍ਹਾ ਚਲਾਉਣਾ ਨਹੀਂ ਹੈਗਾ, ਪਹਿਲਾਂ ਆਪਾਂ ਰੱਖ ਲਿਆ ਕੀਪਰ। ਉਹਦੇ ਵਿੱਚ ਆਪਾਂ ਕੀ ਕਰਨਾ, ਅੱਧਾ ਗਲਾਸ ਪਾਣੀ ਦਾ ਪਾਉਣਾ। ਤੁਸੀਂ ਜਿਸ ਹਿਸਾਬ ਨਾਲ ਚਾਹ ਬਣਾਉਣੀ, ਮੈਂ ਚਾਹ ਥੋੜ੍ਹੀ ਜਿਹੀ ਬਣਾਉਣੀ ਆ, ਇਹ ਇੱਕ ਕੱਪ ਡੇਢ ਬਣ ਜਾਣਾ ਚਾਹ ਦਾ ਵਧੀਆ ਕੱਪ।
ਹਾਂਜੀ, ਕਿਉਂਕਿ ਬਾਹਰ ਸਾਡਾ ਮੈਚ ਬੜਾ ਸੱਤਵਾਂ ਲੱਗਾ ਹੋਇਆ ਵਾ।
ਜੈਕ ਤੇ ਉਹਨਾਂ ਦਾ। ਤੇ ਵਿੱਚ ਪਾਉਣਾ ਇੱਕ ਕੱਪ ਆਪਾਂ ਦੁੱਧ, ਠੰਡੇ 'ਚ ਹੀ ਪਾਉਣਾ ਆਪਾਂ, ਠੀਕ ਹੈ ਕਿ ਨਹੀਂ?
ਹਾਂਜੀ, ਠੰਡੇ 'ਚ
ਤੇ ਪਹਿਲੇ ਪਾਉਣਾ ਤੇ ਫੇਰ ਪਾਉਣਾ ਆਪਾਂ ਹਨਾ ਗੁੜ ਥੋੜਾ ਜਿਹਾ, ਜਿੰਨਾ ਕੁ ਤੁਸੀਂ ਪੀਂਦੇ ਹੋ, ਠੀਕ ਆ।
ਗੁੜ।
ਤੇ ਆਪਾਂ ਸ਼ੱਕਰ ਵੀ ਪਾਉਣੀ ਥੋੜੀ ਜੀ। ਮੈਂ ਤੁਹਾਨੂੰ ਦਿਖਾਉਂਦੀ ਸੀ ਜੋ ਜੋ ਕੁਛ ਪਾਉਣਾ ਹੈ। ਤੇ ਚਾਹ ਦੇਖਿਓ ਬਣਦੀ। ਵਿੱਚ ਪਾਉਣੀ ਤੁਸੀਂ ਅੰਦਾਜ਼ੇ ਨਾਲ ਜਿੰਨੀ ਕੁ ਸ਼ੱਕਰ, ਮੈਂ ਤਾਂ ਹੱਥ ਨਾਲ ਹੀ ਅੰਦਾਜ਼ੇ ਨਾਲ ਪਾ ਲੈਂਦੀ ਆ।
ਹਾਂਜੀ,
ਸਾਡੇ ਕੋਲ ਤਾਂ ਹੱਥ ਹੀ, ਪੇਂਡੂਆਂ ਕੋਲ ਤਾਂ ਹੱਥ ਹੀ ਹੁੰਦੇ ਆ ਅੰਦਾਜ਼ੇ। ਤੁਸੀਂ ਆਪਦਾ ਅੰਦਾਜ਼ਾ ਦੇਖ ਸਕਦੇ ਹੋ ਹਨਾ।
ਚਮਚੇ ਨਾਲ ਪਾ ਸਕਦੇ ਆ,
ਹਾਂਜੀ, ਤੇ ਵਿੱਚ ਪਾਉਣੀ ਥੋੜੀ ਜਿਹੀ ਆਪਾਂ ਸੌਂਫ, ਜਿੰਨੀ ਕੁ ਤੁਸੀਂ ਆਪਦੇ ਅੰਦਾਜ਼ੇ ਨਾਲ ਪਾਉਣੀ ਆ, ਥੋੜੀ ਸੌਂਫ ਪਾਉਣੀ ਆਪਾਂ। ਵਿੱਚ ਪਾਉਣੀ ਆਪਾਂ ਇਲਾਇਚੀ, ਤੋੜ ਕੇ ਇਦਾਂ ਖੋਲ ਕੇ ਦੋ ਪਾ ਦੇਣੀਆਂ ਆਪਾਂ ਇਲਾਇਚੀਆਂ। ਚੀਨੀ ਤੁਸੀਂ ਪਾਉਣੀ ਆ ਪਾ ਸਕਦੇ ਹੋ, ਨਹੀਂ ਪਾਉਣੀ ਨਾ ਪਾਓ ਹਨਾ।
ਕਿਉਂਕਿ ਫਿਰ ਤਿੰਨ ਫਲੇਵਰਾਂ ਦੀ ਬਣ ਜਾਣੀ ਹੈ।
ਹਾਂਜੀ, ਤੇ ਫਿਰ ਆਪਾਂ ਵਿੱਚ ਪਾਉਣੀ ਚਾਹ ਪੱਤੀ। ਚਾਹ ਪੱਤੀ ਆਪਣਾ ਸਾਰਾ ਕੁਝ ਮਿਕਸ ਰਲਿਆ ਹੀ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਮਿਕਸ ਹੀ ਲਿਆਉਂਦੇ ਨੇ ਆਪਾਂ ਚਾਹ ਪੱਤੀ, ਤੇ ਇੱਕ ਚਮਚਾ ਆਪਾਂ ਚਾਹ ਪੱਤੀ ਦਾ ਪਾਉਣਾ, ਠੰਡੇ 'ਚ ਹੀ ਪਾਉਣਾ ਆਪਾਂ।
ਜਾਂ ਸਿੰਗਲ ਵੀ ਪਾ ਸਕਦੇ ਆ।
ਹਾਂਜੀ, ਤੇ ਹੁਣ ਆਪਾਂ ਉੱਤੇ ਦੇ ਦੇਣਾ ਢੱਕਣ।
ਤੇ ਹੁਣ ਕਰਦੇ ਆਪਾਂ ਚੁੱਲ੍ਹਾ ਸਟਾਰਟ ਮਿੱਤਰੋ।
ਆਪਾਂ ਕਰਦੇ ਹਾਂ ਇੰਡਕਸ਼ਨ ਤਵਾ ਸੱਚ ਸਟਾਰਟ।
ਇੱਥੇ ਪਹਿਲਾਂ ਆਪਾਂ ਕਰਨਾ ਔਨ, ਫੇਰ ਕਰਨਾ ਆਪਾਂ ਬੋਇਲ ਵਾਟਰ ਤੇ ਚੱਕੋ ਜੀ
ਹਾਂਜੀ, ਤੇ ਹੁਣ ਆਪਾਂ ਇਹਨੂੰ ਪੂਰਾ ਐਨ ਰਿੰਨਣਾ ਸਵਾਰ ਕੇ ਤੁਹਾਨੂੰ ਦਿਖਾਉਂਦੇ ਆ ਚਾਹ ਬਣਦੀ। ਚਾਹ ਦਾ ਨਜ਼ਾਰਾ ਹੀ ਵੱਖਰਾ। ਰਿੱਝ ਲੈਣ ਦਿਓ ਬਸ ਹੁਣ।
ਸਟਾਰਟ।
ਹਾਂਜੀ, ਤੁਸੀਂ ਦੇਖ ਸਕਦੇ ਹੋ ਚਾਹ ਨੂੰ ਉਬਾਲਾ ਆਉਣ ਲੱਗ ਗਿਆ। ਆਪਾਂ ਢੱਕਣ ਜਿਹਾ ਦਿੱਤਾ ਲਾਹ, ਫਿਰ ਆਪਾਂ ਚੱਕ ਚੱਕ ਕੇ ਹਿਲਾ ਹਿਲਾ ਕੇ ਸਵਾਰ ਕੇ ਹਨਾ, ਤੇ ਆਪਾਂ ਘੱਟ ਤੇ ਕਰ ਦੇਣਾ।
ਹਾਂਜੀ, ਪਹਿਲਾਂ ਤੁਹਾਨੂੰ 1200 12 ਕਿੰਨਾ 1200 ਹੀ ਆ, 1200 ਤੁਹਾਨੂੰ ਉਬਾਲਾ ਲਗਾ ਕੇ ਦਿਖਾ ਦੇਣਾ ਕਿਵੇਂ ਆਉਂਦਾ ਹੁੰਦਾ। ਇਹ ਵੇਖੋ ਜੀ, ਉਹ ਆਪਣਾ ਉਬਾਲਾ ਉੱਪਰ ਆ ਰਿਹਾ ਕਿਤੇ, ਉਹ ਜਵਾਲਾਮੁਖੀ ਫਟ ਰਿਹਾ ਹੈ, ਫਟ ਗਿਆ।
ਤੇ ਇੱਧਰ ਦੇਖੋ, ਕੰਧ ਨਾਲ ਭਕਾਈ ਵੀ ਤੁਹਾਨੂੰ ਦੱਸਾਂ ਮਾਰਨ ਲੱਗ ਜਾਂਦਾ।
ਦੇਖੋ ਜੀ, ਇਹ ਉਹ ਚੱਕੋ ਜੀ,
ਆਪਾਂ ਇਹਨੂੰ ਘੱਟ ਤੇ ਕਰਕੇ ਨਾ ਪੂਰੀ ਚਾਹ ਨੂੰ ਰਿੱਝਣ।
300 ਕਰ ਦੇਣਾ ਇਹਨੂੰ ਆਪਾਂ।
ਹਾਂਜੀ, ਆਪਾਂ ਬਿਲਕੁਲ ਮਿੱਠਾ ਮਿੱਠਾ ਨੂੰ ਰਝਾਈ ਜਾਣਾ, ਕਿਉਂਕਿ ਕਈ ਲੋਕ ਹੁੰਦੇ ਆ ਹਨਾ, ਪਾਣੀ ਹਨਾ ਪਹਿਲਾਂ ਪਾ ਕੇ ਵਿੱਚ ਹਨਾ ਚਾਹ ਮਿੱਠਾ ਪਾ ਕੇ ਉਹਨੂੰ ਉਬਾਲਾ ਦਵਾ ਕੇ ਫੇਰ ਪਾਉਂਦੇ ਆ ਦੁੱਧ।
ਹਾਂਜੀ,
ਤੇ ਆਪਾਂ ਇਸ ਤਰ੍ਹਾਂ ਨਹੀਂ ਕਰਦੇ, ਉਸ ਤਰ੍ਹਾਂ ਨਾ ਤਾਂ ਆਪਣੇ ਤੇਜ਼ਾਬ ਬਣਦਾ, ਨਾਲੇ ਚਾਹ ਬਿਲਕੁਲ ਵੀ ਸੈੱਟ ਨਹੀਂ ਬਣਦੀ ਹੈਗੀ, ਵਧੀਆ ਨਹੀਂ ਬਣਦੀ ਉਸ ਤਰੀਕੇ ਨਾਲ ਚਾਹ। ਤੁਸੀਂ ਇਸ ਤਰੀਕੇ ਨਾਲ ਚਾਹ ਬਣਾਓ, ਨਾਲ ਤਾਂ ਚਾਹ 'ਚ ਆਪਾਂ ਗੁੜ ਪਾਇਆ ਤੁਸੀਂ ਦੇਖ ਸਕਦੇ ਹੋ, ਨਾਲੇ ਸ਼ੱਕਰ ਪਾਈ ਆ ਥੋੜ੍ਹੀ ਜਿਹੀ ਹਨਾ।
ਦੇਖੋ ਜੀ, ਦੇਖੋ ਜੀ, ਉਹ ਵੇਖੋ ਚਾਹ ਹੁਣ ਆਪਾਂ ਨੂੰ।
ਦੇਖੋ ਚਾਹ ਰਹੀ ਦੇਖੋ, ਚਾਹ ਦਾ ਕਲਰ ਵੀ ਦੇਖੋ ਕਿੰਨਾ ਸੋਹਣਾ ਆ ਜਾਂਦਾ, ਚਾਹ ਰਿੱਝ ਰਿੱਝ ਐਨ ਪੂਰੀ।
ਦੇਖੋ ਜੀ, ਆਪਦੇ ਆਪ ਹੀ ਹੁਣ ਉਹਨੇ ਉਬਾਲਾ ਫੇਰ ਫੜ ਲੈਣਾ। ਦੇਖੋ ਜੀ, ਉਹ ਚੱਕੋ ਜੀ, ਕਿਉਂਕਿ ਇਹ ਫੰਕਸ਼ਨ ਹੀ ਇਹ ਜਾਣਾ, ਫੰਕਸ਼ਨ ਹੀ ਇਹ ਜਿਹਾ ਲਾ ਲਿਆ।
ਹਾਂਜੀ ਦੇਖੋ, ਹਾਂਜੀ ਚਾਹ ਦੇਖੋ ਤੁਸੀਂ ਇੱਦਾਂ ਕਿੰਨੀ ਟੇਸਟੀ ਬਣੂਗੀ, ਤੁਸੀਂ ਦੇਖੋ ਹੀ ਚੱਲੋ। ਚਾਹ ਨੇ ਰਿੱਝੀ ਜਾਣਾ, 5-7 ਮਿੰਟ ਇੱਦਾਂ ਹੀ ਰਿਝਾਉਣਾ ਏ
ਜੇ ਥੋੜਾ ਗੈਸ ਆ ਫਿਰ ਤੁਹਾਨੂੰ ਹਿਲਾਉਣਾ ਪੈਣਾ, ਸਾਡੇ ਕੋਲ ਤਾਂ ਫੰਕਸ਼ਨ ਹੀ ਆ ਕਿਹ ਪਿਆ ਨਾ, ਬਸ ਆਪਦੇ ਆਪ ਹੀ ਉਬਾਲਾ ਲੈ ਲੈਂਦਾ, ਛੱਡ ਦਿੰਦਾ, ਲੈ ਲੈਂਦਾ ਉਬਾਲਾ।
ਤੇ ਚਾਹ ਬਹੁਤ ਹੀ ਟੇਸਟੀ ਬਣਦੀ, ਕੋਈ ਤੇਜ਼ਾਬ ਨਹੀਂ ਬਣਦਾ, ਕੋਈ ਨਹੀਂ ਬਣਦਾ ਕੁਛ ਵੀ। ਇਸ ਤਰੀਕੇ ਨਾਲ ਚਾਹ ਬਣਾਓ ਤੁਸੀਂ, ਚਾਹ ਪੀ ਕੇ ਤੇ ਬਣਾ ਕੇ ਦੇਖੋ, ਚਾਹ ਪੀਣ ਦਾ ਨਜ਼ਾਰਾ ਹੀ ਵੱਖਰਾ ਹੁੰਦਾ ਏ।
ਦੇਖੋ ਜੀ, ਹੁਣ ਵੇਖੋ ਜੀ ਚਾਹ ਉਬਲ।
ਕਿਉਂਕਿ ਠੰਡੇ ਵਿੱਚ ਆਪਾਂ ਪਾਉਣਾ, ਕਈ ਲੋਕ ਪਹਿਲਾਂ ਪਾਣੀ ਵਿੱਚ ਪਾ ਦਿੰਦੇ ਆ ਹਨਾ, ਉਬਾਲ ਕੇ ਪਾ ਦਿੰਦੇ, ਪਰ ਉਹ ਗੱਲ ਨਹੀਂ ਬਣਦੀ ਉਹ ਜਿਹੀ ਜਿਹੜੀ ਆਪਾਂ ਇੱਦਾਂ ਚਾਹ ਬਣਾਉਣੀ ਆ।
ਇਹ ਚਾਹ ਅਸਲੀ ਐਂ ਬਣਦੀ ਹੈ।
ਹਾਂਜੀ, ਅਸਲੀ ਚਾਹ ਇੱਦਾਂ ਹੀ ਬਣਦੀ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ, ਤੁਸੀਂ ਬਣਾ ਕੇ ਵੀ ਦੇਖਿਓ। ਜੇ ਕਿਸੇ ਨੂੰ ਖੰਘ ਜ਼ੁਕਾਮ ਵਿੱਚ ਅਦਰਕ ਵਗੈਰਾ ਪਾ ਲਓ ਹਨਾ, ਪਰ ਆਪਾਂ ਨਹੀਂ ਪਾਇਆ। ਸਰਨਾ ਦੇ ਪੱਤੇ, ਅਦਰਕ, ਤੁਲਸੀ ਇੱਦਾਂ ਕੁਛ ਪਾ ਲਓ, ਪਰ ਇਹਦੇ ਵਿੱਚ ਅੱਜ ਪਾਇਆ ਨਹੀਂ ਕੁਛ ਵੀ ਇੱਦਾਂ।
ਦੇਖੋ ਜੀ,
ਤੁਸੀਂ ਦੇਖੀ ਚਲੋ, ਚਾਹ ਬਣੀ ਜਾਂਦੀ ਬਿਲਕੁਲ। ਦੇਖੋ ਕਿਵੇਂ ਕਿਵੇਂ ਰਿੱਝੀ ਐਨੇ ਐ ਰਿੱਝੀ ਜਾਣਾ ਚਾਹ ਨੇ।
ਦੇਖੋ ਜੀ, ਹੁਣ ਬਸ ਹੁਣ ਤਾਂ ਇੰਨਾ ਤਾਂ ਆਉਣਾ ਹੀ ਨਹੀਂ,
ਜੇ ਚਾਹ ਰਿੱਝ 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 ਜਿਹੜਾ ਵਿੱਚ ਆਉਣੇ ਨਾ ਅਸਰ,
ਗੁਣ ਆਉਣੇ ਆ।
ਹਾਂ ਬਹੁਤ ਜ਼ਿਆਦਾ ਟੇਸਟੀ ਬਣਦੀ ਆ, ਬਹੁਤ ਜ਼ਿਆਦਾ ਫਾਇਦੇਮੰਦ ਆ। ਤੁਸੀਂ ਇੱਦਾਂ ਦੀ ਚਾਹ ਬਣਾਓ ਤੇ ਬਹੁਤ
ਇਹਨੂੰ ਕਿੰਨੇ ਟਾਈਮ ਆਇਆ ਆਪਾਂ ਚਲਾਉਣਾ?
ਇੱਦਾਂ 5-7 ਮਿੰਟ ਬਾਅਦ ਚਲਾਈ ਜਾਣਾ, ਥੋੜ੍ਹੀ ਰਿੱਝ ਲੈਣ ਦੇਣੀ ਆ। ਨਾ ਤਾਂ ਦੁੱਧ ਆਪਣਾ ਦੁੱਧ ਆਪਾਂ ਬੱਚੇ ਤੇ ਕੱਚਾ ਹੀ ਪਾਉਣਾ, ਉਬਾਲਿਆ ਹੋਇਆ ਦੁੱਧ ਨਹੀਂ ਪਾਉਣਾ ਗਾ, ਕਿਉਂਕਿ ਉਬਾਲੇ ਹੋਏ ਦੁੱਧ ਦੀ ਮਲਾਈ ਲਹਿ ਜਾਂਦੀ ਆ, ਦੁੱਧ ਥੋੜ੍ਹਾ ਪਤਲਾ ਹੋ ਜਾਂਦਾ। ਕੱਚਾ ਦੁੱਧ ਬਿਲਕੁਲ ਸੈੱਟ ਆ, ਕੱਚਾ ਦੁੱਧ ਪਾਉਣਾ।
ਓ
ਉੱਪਰ ਆ ਗਿਆ, ਮੈਂ ਕਿਹਾ ਥੋੜ੍ਹਾ ਹੋਰ ਇੱਦਾਂ ਰਝਾ ਲਈਏ ਇੱਦਾਂ।
ਆਪਾਂ ਇੱਥੋਂ ਆਹ ਕਰ ਰਹੇ ਕਰ।
ਕੋਈ ਗੱਲ ਨਹੀਂ ਪੁੱਤ।
ਦੇਖੋ ਜੀ, ਘੁੰਮ ਘੁੰਮ ਕੇ ਹੁਣ ਹੋਊਗਾ, ਕਹਿੰਦੇ ਘੁੰਮ ਘੁੰਮ ਕੇ ਤਾਂ ਆਊਗਾ, ਕਹਿੰਦੇ ਘੁੰਮ ਘੁੰਮ ਕੇ
ਹਾਂਜੀ, ਚਾਹ ਬਣਨ ਦਾ ਨਜ਼ਾਰਾ ਹੀ ਵੱਖਰਾ। ਇੱਦਾਂ ਆਪਾਂ ਹੁਣ ਰਝਾਉਣੀ ਇਹਨੂੰ 5-7 ਮਿੰਟ। ਹਾਂਜੀ, ਆਪਣੀ ਚਾਹ ਬਿਲਕੁਲ ਬਣ ਕੇ ਤਿਆਰ ਆ। ਆਪਾਂ ਹੁਣ ਕਰ ਦੇਣਾ ਇਹਨੂੰ ਇੱਥੋਂ ਬੰਦ।
ਅਸੀਂ, ਕਿਉਂਕਿ ਉਹ ਕੱਢ ਦੇਣਾ ਸਾਡੇ
ਸੁੱਚ ਖਰਾਬ ਹੋ ਗਈ, ਉਹ ਵੀ ਤੁਹਾਨੂੰ ਲੋਟ ਕਰਦੇ ਦਿਖਾਵਾਂ ਘਰ ਵਿੱਚ ਕਿਵੇਂ ਕਰ ਸਕਦੇ ਆ।
ਰਿਪੇਅਰ ਕਰਨ ਕਰਨ ਮਿਸਤਰੀ ਫਿਰ ਘਰੇ ਬੈਠਣ।
ਹਾਂਜੀ, ਇੱਦਾਂ ਹੁਣ ਚਾਹ ਆਪਾਂ ਪਾਉਣੀ ਕੱਪ ਦੇ ਵਿੱਚ।
ਉਹ ਵੇਖੋ ਜੀ, ਕਿ ਸਟੀਮ ਹੀ ਸਟੀਮ ਜੰਮ ਗਈ ਕਹਿੰਦੇ।
ਆਪਾਂ ਹੈਗੇ ਵੀ ਪਿੰਡਾਂ ਵਾਲੇ, ਆਪਾਂ ਚਾਹ ਪੀਂਦੇ ਹਾਂ ਕੱਪਾਂ ਕੌਲਿਆਂ ਵਿੱਚ ਹੀ। ਤੁਸੀਂ ਦੇਖ ਸਕਦੇ ਹੋ ਚਾਹ ਬਣੀ, ਜਿਹੜੀ ਸਮੈਲ ਆਉਂਦੀ ਆ, ਓ ਵਾਹ ਵਾਕਈ ਫੋਟੋ ਖਿੱਚ।
ਓਹੋ, ਕਿਆ ਬਾਤ ਆ ਜੀ, ਕਿਆ ਬਾਤ ਆ।
ਨਜ਼ਾਰਾ ਹੀ ਵੱਖਰਾ ਏ।
ਵਾਕਈ ਇਸ ਤਰੀਕੇ
ਖੜ ਜਾ, ਹੁਣ ਤੁਹਾਨੂੰ ਸਾਰੀ ਮੰਮੀ ਮੂੰਹ ਵੀ ਦਿਖਾ ਦਈਏ। ਚਾਹ ਤਾਂ ਬਥੇਰੀ ਵਿਖਾਤੀ।
ਕੰਨ ਕੰਨ ਚਾਹ ਦਾ। ਤੁਸੀਂ ਇਸ ਤਰੀਕੇ ਨਾਲ ਚਾਹ ਬਣਾਓ ਤੇ ਪੀ ਕੇ ਦੇਖੋ, ਨਾ ਤਾਂ ਤੁਹਾਡਾ ਤੇਜ਼ਾਬ ਗੈਸ ਕੁਛ ਵੀ ਨਹੀਂ ਬਣੂਗੀ, ਹੈ ਨਾ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਧਰ ਕੰਨ ਦੇਖੋ, ਥੰਬਨੇਲ ਦਿਖਾਈਏ।
ਮੈਂ ਵੀ ਗੁੱਠਾ।
ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਦੇ ਹਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਵਲੌਗ ਦੇ ਵਿੱਚ।
ਨੈਕਸਟ ਵੀਡੀਓ ਜਾਂ ਵਲੌਗ ਦੇ ਵਿੱਚ। Bye bye.
Bye bye.